ਬਾਗ ਕਾਲੋਨੀ, ਵਾਰਡ ਨੰਬਰ 4। ਮੈਂ ਪਹਿਲਾਂ ਵੀ ਅਕਸਰ ਵੀਡੀਓ ਪਾਉਂਦਾ ਰਹਿੰਦਾ। ਇੱਕ ਜੋ ਕੂੜੇ ਵਾਲੀ ਰੇਹੜੀ ਆਉਂਦੀ ਆ, ਹਰ ਰੋਜ਼ ਆਉਂਦੀ ਆ। ਚਲੋ ਜੇ ਇੱਕ ਇੱਕ ਦਿਨ ਛੱਡ ਵੀ ਦਿੰਦੀ ਆ, ਕਈ ਵਾਰਾਂ ਕੋਈ ਕੰਮ ਕਾਰ ਹੋ ਜਾਂਦਾ, ਰੇਹੜੀ ਪ੍ਰੋਪਰ ਆਉਂਦੀ ਆ। ਆਹ ਪਤਾ ਨਹੀਂ ਇਹ ਪੰਪ ਵਾਲੀ ਗਲੀ ਆ, ਪੈਟਰੋਲ ਪੰਪ ਵਾਲੀ ਆਹ ਨਾ ਗਲੀ ਦੇ ਨਾਲ ਜਮਾਂ ਕੂੜਾ ਐਂ ਸੁੱਟੀ ਜਾਂਦੇ ਆ। ਮੇਨ ਰਸਤਾ, ਹਰ ਪਰਿਵਾਰ ਨੇ, ਘਰ ਨੇ, ਰਿਸ਼ਤੇਦਾਰ ਨੇ ਇੱਥੋਂ ਲੰਘਣਾ। ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਨੇ ਜਿਹੜੇ ਕੂੜਾ ਸੁੱਟਦੇ ਨੇ, ਵੀ ਜਦੋਂ ਰੇਹੜੀ ਆਉਂਦੀ ਹੈ, ਟਰਾਲੀ ਵੀ ਆਉਂਦੀ ਹੈ, ਅੱਜ ਵੀ ਟਰਾਲੀ ਆ ਰਹੀ ਹੈ, ਉਹਦੇ ਵਿੱਚ ਪਾ ਦਿਓ। ਜੇ ਕੋਈ ਸਮੱਸਿਆ ਹੈ, ਕੋਈ ਰੇਹੜੀ ਨਹੀਂ ਆਉਂਦੀ, ਕੋਈ ਹੋਰ ਗੱਲਬਾਤ ਆ, ਤੁਸੀਂ ਮੈਨੂੰ ਫੋਨ ਮਾਰ ਦਿਓ। ਇਕੱਲੀ ਨਗਰ ਕੌਂਸਲ ਕੀ ਕਰੂ? ਜੇ ਮਾੜੀ ਕੋਈ ਦਿੱਕਤ ਹੁੰਦੀ ਹੈ, ਕੋਈ ਗੱਲਬਾਤ ਹੁੰਦੀ ਹੈ, ਨਗਰ ਕੌਂਸਲ ਕੁਛ ਕਰਦੀ ਨਹੀਂ। ਦੱਸੋ, ਆਹ ਕੂੜਾ ਨਗਰ ਕੌਂਸਲ ਸੁੱਟ ਕੇ ਜਾਂਦੇ ਇੱਥੇ? ਇਹ ਬਾਹਲੇ ਨਹੀਂ, ਕੋਈ ਇੱਕ ਦੋ ਘਰ ਹੀ ਨੇ। ਯਾਰ ਅਸੀਂ ਆਪਦੇ ਘਰੋਂ ਗੰਦ ਕੱਢ ਕੇ ਗਲੀ ਦੇ ਨੁੱਕਰ 'ਤੇ ਸੁੱਟ ਦਿੰਦੇ ਹਾਂ, ਉੱਥੋਂ ਕਿਹਨੇ ਲੰਘਣਾ? ਅਸੀਂ ਲੰਘਣਾ, ਸਾਡੇ ਸਕੇ ਸੰਬੰਧੀ ਲੰਘਣਾ, ਰਿਸ਼ਤੇਦਾਰ ਲੰਘਣਾ। ਫਿਰ ਆਪਣੇ ਘਰੇ ਸਫਾਈ ਕੀ ਕੰਮ ਕਰੂਗੀ ਜਦੋਂ ਆਪਣਾ ਆਸਾ ਪਾਸਾ ਕੂੜੇ ਦਾ ਭਰਿਆ ਪਿਆ? ਆਹ ਦੇਖ ਲਓ, ਜੇ ਕੋਈ ਦਿੱਕਤ ਹੈ, ਕੋਈ ਰੇਹੜੀ ਨਹੀਂ ਆਉਂਦੀ, ਕੋਈ ਗੱਲਬਾਤ ਹੋ, ਤੁਸੀਂ ਮੈਨੂੰ ਫੋਨ ਮਾਰੋ, ਕਿਉਂਕਿ ਨਾ ਸਾਡਾ ਵੀ ਮਨ ਬਹੁਤ ਖਰਾਬ ਹੁੰਦਾ ਵੀ ਜਦੋਂ ਅਸੀਂ 24 ਘੰਟੇ ਵਾਰਡ 'ਚ ਹੀ ਫਿਰਦੇ ਰਹਿੰਦੇ ਹਾਂ, ਸਫਾਈ ਦਾ ਧਿਆਨ ਰੱਖਦੇ ਹਾਂ, ਨਗਰ ਕੌਂਸਲ ਦੇ ਮੁਲਾਜ਼ਮ ਅਫਸਰ ਸਾਰੇ ਆਉਂਦੇ ਆ। ਥੋੜ੍ਹਾ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਖੁੱਲ੍ਹੀ ਜਗ੍ਹਾ 'ਤੇ ਪਲਾਟਾਂ 'ਚ ਕੂੜਾ ਨਾ ਸਿੱਟੀਏ।